ਜੀ ਤੁਹਾਡਾ Gurusaria vlog ਦੇ ਵਿੱਚ, ਤੇ ਆਪਾਂ ਦੁਬਾਰਾ ਵਲੌਗ ਦੇ ਵਿੱਚ ਵਾਪਸੀ ਕਰਨ ਜਾ ਰਹੇ ਹਾਂ। ਤੇ ਅੱਜ ਬੀਬੀ ਨਾਲ ਬੈਠੇ ਸੀ ਤੇ ਬੀਬੀ ਦੀਆਂ ਕੋਈ ਗੱਲਾਂ ਸੁਣਦੇ ਹਾਂ। ਸੁਣਾ ਦਿਓ ਬੀਬੀ ਜੀ ਕੋਈ ਗੱਲ ਵਧੀਆ ਜਿਹੀ ਪੁਰਾਣੇ ਸਮੇਂ ਦੀ।
ਪੁਰਾਣੀ ਸੁਣਾਵਾਂ?
ਹਾਂਜੀ।
ਪੁਰਾਣੀ ਗੱਲ ਪੁੱਤ ਮੈਂ ਤੈਨੂੰ ਆਪਦੇ ਬਚਪਨ ਦੀ ਦੱਸਦੀ ਹਾਂ। ਜਿਵੇਂ ਹੁਣ ਬੱਚੇ ਕਰਦੇ, ਸਕੂਲ ਤੋਂ ਵੇਖਦੇ ਆ, ਛੁੱਟੀ ਹੁੰਦੀ ਤੇ ਬੜਾ ਚਾਅ ਚੜ੍ਹਦਾ ਹੈ ਨਾ। ਅਸੀਂ ਨਾ ਸਕੂਲੇ ਜਾਂਦੀਆਂ ਹੁੰਦੀਆਂ ਸਾਂ। ਸਾਡੇ ਪਿੰਡੋਂ ਵਾਹਵਾ ਦੂਰ ਭਾਂਬੜ ਰੁੜਕੀ ਪਿੰਡ ਏ, ਉੱਥੇ ਸਕੂਲ ਹੁੰਦਾ ਸੀ। ਅਸੀਂ ਪਠਾਨ ਮਾਜਰੇ ਤੋਂ ਚੱਲਣਾ, ਤੁਰਦਿਆਂ ਹੀ ਜਾਣਾ। ਤੇ ਅਸੀਂ ਕੀ ਕਰਨਾ, ਜਿੰਨੇ ਬੱਚੇ ਹੁੰਦੇ ਸਾਂ, ਵਾਹਵਾ 10-15 ਹੋਣੇ ਆ, ਮੈਂ ਸਭ ਤੋਂ ਵੱਡੀ ਹੁੰਦੀ ਸਾਂ। ਮੈਂ ਉਹਨਾਂ ਝਾੜੀਆਂ ਕੋਲ ਬਹਿ ਕੇ ਉੱਥੇ ਅਸੀਂ ਨਾਲੇ ਬੇਰ ਖਾਣੇ ਬੇਰੀਆਂ ਤੋਂ, ਨਾਲੇ ਅਸੀਂ ਉੱਥੇ ਜਿਹੜੀ ਰੋਟੀ ਹੋਣੀ ਖਾ ਲੈਣੀ। ਜਦੋਂ ਵੇਖਣਾ ਟਾਈਮ ਹੋ ਗਿਆ, ਉਦੋਂ ਅਸੀਂ ਫੱਟੀਆਂ ਬਸਤੇ ਚੁੱਕ ਕੇ ਤੇ ਲੜਦਿਆਂ ਇੱਕ ਦੂਜੇ ਨੂੰ ਫੱਟੀਆਂ ਮਾਰਦਿਆਂ, ਕੁੱਟਦਿਆਂ, ਮੁੱਕੀਆਂ ਥੱਪਿਆਂ ਅਸੀਂ ਘਰੇ ਆ ਜਾਣਾ।
ਅੱਛਾ, ਸਕੂਲ ਨਹੀਂ ਜਾਂਦੇ ਹੁੰਦੇ ਸੀ?
ਨਾ, ਸਕੂਲੇ ਨਾ ਜਾਣਾ। ਤੇ ਉੱਥੇ ਹੀ ਮੈਡਮ ਇੱਕ ਦਿਹਾੜੀ ਨੇ ਬਣ ਜਾਣਾ। ਮੈਂ ਵੱਡੀ ਸਾਂ ਸਾਰਿਆਂ ਨਾਲੋਂ, ਤੇ ਮੈਂ ਉੱਥੇ ਅਸੀਂ ਪੜ੍ਹ ਪੁੜ੍ਹ ਕੇ ਰੋਟੀਆਂ ਖਾ ਕੇ ਤੇ ਉੱਥੋਂ ਹੀ ਅਸੀਂ ਸਾਡਾ ਪਾਣੀ ਖਾਲਾ ਖੂਲਾ ਚੋਂ ਪੀ ਕੇ ਅਸੀਂ ਜਦੋਂ ਛੁੱਟੀ ਦਾ ਟਾਈਮ ਹੋਣਾ, ਘਰੇ ਆ ਜਾਣਾ। ਵਾਹਵਾ ਸਮਾਂ ਲੰਘ ਗਿਆ। ਹਾਂ। ਤੇ ਇੱਕ ਦਿਨ ਕਿਸੇ ਨੇ ਪੈਲੀ 'ਚ ਗਏ ਤੇ ਵੇਖਿਆ। ਉਹ ਸਾਡੇ ਆਣ ਕੇ ਘਰੇ ਕਹਿੰਦਾ ਵੀ ਆਹ ਤੁਸੀਂ ਪੜ੍ਹਨ ਘੱਲਦੇ ਜੇ ਤੇ ਉੱਥੇ ਝਾੜੀਆਂ ਉਹਲੇ ਬੈਠੇ ਹੁੰਦੇ ਸਾਰੇ ਬੱਚੇ। ਤੇ ਉੱਥੇ ਰੋਟੀ ਖਾਣ ਡਏ ਹੁੰਦੇ, ਉੱਥੇ ਲੜੀ ਜਾਂਦੇ ਆ। ਹਾਂ। ਤੇ ਉਸ ਤੋਂ ਬਾਅਦ ਉਹਨਾਂ ਨੇ ਜਾ ਕੇ ਪੁੱਛਿਆ, ਰੁੜਕੀ ਸਕੂਲ ਸੀ। ਤੇ ਉਹ ਕਹਿੰਦੇ ਵੀ ਉਹਨਾਂ ਨੂੰ ਤਾਂ ਕਈ ਦਿਨ ਹੋ ਗਏ, ਆਏ ਹੀ ਨਹੀਂ ਕਦੀ। ਅੱਛਾ। ਤੇ ਆਂਹਦੇ ਅਸੀਂ ਤੇ ਰੋਜ਼ ਹੀ ਘੱਲਦੇ ਆਂ, ਅਸੀਂ 10-12 ਬੱਚੇ ਸਾਂ। ਅੱਜ ਵੀ ਅਸੀਂ ਉੱਥੇ ਮਿਲਦੇ ਆਂ ਤੇ ਗੱਲ ਛੇੜ ਲੈਂਦੇ ਆਂ। ਅੱਜ ਤੋਂ ਪੁਰਾਣੀ ਗੱਲ ਇਹ ਹੈਗੀ 62-63 ਸੰਨ ਦੀ। ਅੱਛਾ। ਤੇ ਅਜੇ ਹੁਣ ਵੀ ਉਹ ਜਿਹੜੇ ਮੇਰੇ ਨਾਲ ਪੜ੍ਹਦੇ ਹੁੰਦੇ ਸੀ, ਹੁਣ ਵੀ ਜਦੋਂ ਆਉਂਦੇ ਆ, ਉੱਥੇ ਮਿਲਦੇ ਆ, ਫਿਰ ਅਸੀਂ ਇਹ ਗੱਲ ਛੇੜਦੇ ਆਂ। ਤੇ ਕਿੰਨਾ ਚਿਰ ਅਸੀਂ ਉਹਨੂੰ ਪਤਾ ਹੀ ਨਾ ਲੱਗਣ ਦਿੱਤਾ ਵੀ ਕਿੱਥੇ ਲੁਕ ਲੱਕ ਕੇ ਆ ਜਾਂਦੇ ਆ। ਇਸੇ ਤਰ੍ਹਾਂ ਹੀ ਹੁਣ ਬੱਚੇ ਕਰਦੇ ਆ, ਛੁੱਟੀ ਹੁੰਦੀ, ਬੜਾ ਚਾਅ ਚੜ੍ਹਦਾ ਬੱਚਿਆਂ ਨੂੰ। ਬੜਾ ਚਾਅ ਚੜ੍ਹਦਾ। ਤੇ ਮੈਂ ਫਿਰ ਕਹਿ ਦਿੰਦੀ ਆਂ ਵੀ ਕੋਈ ਗੱਲ ਨਹੀਂ, ਸਾਨੂੰ ਵੀ ਇਸ ਤਰ੍ਹਾਂ ਹੀ ਹੁੰਦਾ ਹੁੰਦਾ ਸੀ ਵੀ ਛੁੱਟੀ ਸਕੂਲ ਨਾ ਜਾਈਏ। ਤੇ ਚਲੋ ਜਿੰਨਾ ਕੁ ਹੋਇਆ ਸੀ, ਉਦੋਂ ਪੰਜ ਪੜ੍ਹੀ ਸਾਂ ਮੈਂ, ਤੇ ਬੜੀ ਪੜ੍ਹਾਈ ਪੰਜ ਤੱਕ ਵੀ ਬਹੁਤ ਜ਼ਿਆਦਾ ਸੀ। ਅੱਛਾ। ਤੇ ਮੇਰੀ ਮੰਮੀ ਮਰ ਗਈ।
ਅੱਛਾ, ਪੰਜ ਪੜ੍ਹ ਗਏ ਸੀਗੇ ਤੁਸੀਂ?
ਹਾਂ, ਪੰਜ ਪੜ੍ਹ, ਮੇਰੀ ਮੰਮੀ ਫਿਰ 71 ਸੰਨ 'ਚ ਮੁੱਕ ਗਈ। ਅੱਛਾ। ਤੇ 71 ਸੰਨ 'ਚ ਮੁੱਕ ਗਈ, ਉਦੋਂ ਫਿਰ ਮੈਂ ਸਕੂਲ ਹੀ ਨਹੀਂ ਗਈ ਉਸ ਤੋਂ ਬਾਅਦ।
ਅੱਛਾ। ਤੇ ਵੱਡੀ ਮਾਸੀ ਕਿੰਨਾ ਪੜ੍ਹੇ?
ਉਹ ਨਹੀਂ ਪੜ੍ਹੀ।
ਕੋਈ ਵੀ ਨਹੀਂ ਪੜ੍ਹਿਆ ਤੁਹਾਡੇ ਚੋਂ?
ਉਹਨਾਂ ਤਾਂ ਸਾਡੇ 'ਚ ਕੋਈ ਵੀ ਨਹੀਂ ਪੜ੍ਹਿਆ।
ਤੁਸੀਂ ਪੜ੍ਹੇ ਪੰਜ?
ਇੱਕ ਮੈਂ ਪੰਜ ਪੜ੍ਹੀ, ਇੱਕ ਮੇਰੀ ਛੋਟੀ ਭੈਣ।
ਪੁਰਸਕਾਰ ਮਿਲਣਾ ਚਾਹੀਦਾ ਫਿਰ ਤਾਂ ਗੱਗੂ ਬੀਬੀ ਨੂੰ।
ਕਹਿੰਦੇ ਸਾਰੇ ਛੇ ਹੈਗੇ ਸਾਂ ਭੈਣ ਭਰਾ।
ਤਾਂਹੀਓ ਤੇ ਬੀਬੀ ਨੂੰ ਪਹਿਲ ਕਰਦੇ ਆ ਉੱਥੇ।
ਬੀਬੀ ਪੜ੍ਹੀ ਲਿਖੀ ਹੈ।
ਜਿੰਨੇ ਸਕੂਲ ਦੇ ਨੇ। ਫਿਰ ਇੱਕ ਵਾਰੀ ਇੱਕ ਮੁੰਡਾ ਸੀ, ਅਸੀਂ ਨਾ ਕੁੜੀਆਂ ਸਕੂਲ 'ਚ ਗਿੱਧਾ ਪਾਉਂਦੀਆਂ ਸਾਂ, ਗਿੱਧਾ ਪਾਉਂਦੀਆਂ ਸੀ ਤੇ ਉਹ ਚਾਣਚੱਕ ਚਲਾ ਗਿਆ ਸੀ, ਨੱਚਣ ਡਈਆਂ ਸਾਂ। ਮੈਂ ਆਣ ਕੇ ਇੱਕ ਨਾ ਸ਼ਿਕਾਇਤ ਕਰਤੀ। ਅੱਛਾ। ਪਟਿਆਲੇ ਦੀ ਮੈਡਮ ਹੁੰਦੀ ਸੀ। ਉਹਨੇ ਕਰਤੀ, ਉਹਨੂੰ ਬੜੀ ਕੁੱਟ ਪਈ। ਅੱਛਾ। ਉਹ ਹੁਣ ਜਦੋਂ ਵੀ ਮਿਲਦਾ, ਹੁਣ ਉਹ ਪੁੱਤ ਪੋਤਰਿਆਂ ਵਾਲਾ, ਮੈਨੂੰ ਇਸ ਗੱਲ ਦੀ ਅਜੇ ਵੀ ਸ਼ਰਮ ਆਉਂਦੀ ਵੀ ਮੈਂ ਤੈਨੂੰ ਕੁਟਾਇਆ ਸੀ। ਮੈਂ ਉਹਦੇ ਮੁੰਡਿਆਂ ਨੂੰ ਦੱਸ ਦਿੰਦੀ, ਮੈਂ ਨਹੀਂ, ਤੁਹਾਡੇ ਡੈਡੀ ਨੂੰ ਮੈਂ ਬੜਾ ਹੀ ਕੁਟਾਇਆ। ਉਹ ਹੁਣ ਵੀ ਮਿਲਦਾ ਤੇ ਮੈਨੂੰ ਨਾ ਅੱਖ ਨੀਵੀਂ ਕਰਨੀ ਪੈਂਦੀ ਵੀ ਮੈਨੂੰ ਬੜਾ ਕੁਟਾਇਆ ਸੀ। ਉਹਨੂੰ ਵੀ ਯਾਦ ਹੈ ਤੇ ਮੈਨੂੰ ਵੀ ਯਾਦ। ਉਹਨਾਂ ਨੇ ਕੁੱਟਿਆ ਬੜਾ ਤੇ ਵੀ ਤੂੰ ਵੇਖਣ ਕਿਉਂ ਗਿਆ, ਕੁੜੀਆਂ ਗਿੱਧਾ ਪਾਉਂਦੀਆਂ ਸੀ। ਪਰ ਉਹ ਮੌਜਾਂ ਨਹੀਂ ਲੱਭੀਆਂ ਤੇ ਨਾ ਲੱਭਣੀਆਂ।
ਹਾਂ, ਬਚਪਨ ਤਾਂ ਬਚਪਨ ਹੀ ਹੁੰਦਾ।
ਹਾਂ, ਬਚਪਨ ਉਹ ਬਹੁਤ ਪਿਆਰਾ ਤੇ ਭੁੱਲਦਾ ਵੀ ਕੋਈ ਨਹੀਂ। ਤੇ ਜਿਹੜਾ ਆਪਦੇ
ਬੀਬੀ, ਹੁਣ ਦੋਸਤਾਂ ਨਾਲ ਮਿਲਦੀ ਹੁੰਦੀ ਆ, ਤੇ ਜਿਹੜੀਆਂ ਸਹੇਲੀਆਂ
ਹੋਰ, ਸਹੇਲੀਆਂ ਦੇ ਨੰਬਰ ਨੇ ਮੇਰੇ ਕੋਲੇ। ਸਾਡੀ ਜਾਨ ਸੀ ਇੱਕ ਦੂਜੇ 'ਚ ਸਹੇਲੀ। ਪਰ ਇਹੋ ਜਿਹੇ ਜਦੋਂ ਵਿਆਹ ਹੋ ਜਾਂਦੇ, ਭੈਣਾਂ ਭੈਣਾਂ ਤੇ ਮਿਲ ਪੈਂਦੀਆਂ, ਸਹੇਲੀਆਂ ਬੜੀਆਂ ਔਖੀਆਂ ਮਿਲਦੀਆਂ।
ਹਾਂ, ਫਿਰ ਕੋਈ ਕਿਤੇ,
ਮੇਰੀਆਂ ਸਹੇਲੀਆਂ ਬਹੁਤ ਸੀ। ਮੈਂ ਅੱਜ ਵੀ ਉਹਨਾਂ ਨੂੰ ਯਾਦ ਕਰਦੀ ਲੰਮੀ ਪਈ। ਕਿਸੇ ਨੂੰ ਆਖ ਦਿੰਦੀ 50 ਸਾਲ ਹੋ ਗਏ ਮਿਲੀ ਨੂੰ, ਕਿਸੇ ਨੂੰ ਕਹਿ ਦਿੰਦੀ ਇੰਨੇ ਸਾਲ ਹੋ ਗਏ। ਮੇਰਾ ਵਿਆਹ ਹੋਇਆ ਸੀ 78 'ਚ, ਉਹਦੇ ਬਾਅਦ ਮੈਨੂੰ ਕੋਈ ਸਹੇਲੀ ਮੇਰੀ ਨਹੀਂ ਮਿਲੀ। ਸਾਡੀਆਂ ਫੋਨ ਤੇ ਮਾੜੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ, ਜਾਂ ਉਹਨਾਂ ਦੇ ਘਰਾਂ 'ਚ ਮੈਂ ਜਾਂਦੀ ਹਾਂ, ਫਿਰ ਉਹਨਾਂ ਦਾ ਹਾਲ ਚਾਲ ਪੁੱਛਦੀ ਹਾਂ। ਸਭ ਵਿਆਹੀਆਂ ਵੁਹੀਆਂ ਗਈਆਂ ਵਿਚਾਰੀਆਂ, ਕਬੀਲਦਾਰੀਆਂ 'ਚ ਫਸ ਗਈਆਂ। ਬਸ।
ਠੀਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।